ਪਰਦਾ ਚੱਕੋ ਨਾ।
ਕੈਪਟਨ ਸਾਹਿਬ, ਤੁਸੀਂ ਆਕੜ ਵਾਲਿਆਂ ਨੂੰ ਖਿੱਚੋ।
ਪੂਰਾ ਚੱਕ ਦੇ, ਵਿੱਚੋਂ ਆਵੇ ਨਾ ਲਿਖਿਆ। ਹੁਣ ਹੁਣ ਧਿਆਨ ਕਰਿਓ।
ਸਾਡੇ ਬਹੁਤ ਹੀ ਮਾਨਯੋਗ, ਸਾਡੇ ਚੱਬੇਵਾਲ ਦੀ ਆਨ ਬਾਨ ਔਰ ਸ਼ਾਨ, ਉਮਰ ਛੋਟੀ, ਸੋਚ ਬੁਲੰਦੀਆਂ ਛੂਹਣ ਵਾਲੀ।
ਸਾਡੇ ਇਹਨਾਂ ਪਿੰਡਾਂ ਦੇ ਬਲਾਕ ਪ੍ਰਧਾਨ ਦਲਜੀਤ ਕਾਕਾ ਜੀ, ਸਾਰੇ ਪੰਚਾਇਤ ਮੈਂਬਰ ਸਾਹਿਬਾਨ, ਕਈ ਜਿਹੜੇ ਵਿੱਚ ਆਏ ਅਧਿਆਪਕ ਸਾਹਿਬਾਨ, ਸਾਰੇ ਪਤਵੰਤੇ ਸੱਜਣ ਤੇ ਸਾਰੀਆਂ ਆਈਆਂ ਸੰਗਤਾਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਹਾਨੂੰ ਅੱਜ ਇਸ ਬਹੁਤ ਹੀ ਖੁਸ਼ੀ ਦੇ ਮੌਕੇ ਤੇ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀ ਵੀ ਸੰਗਤ ਬੈਠੀ ਹੈ, ਸਾਰਿਆਂ ਦਾ ਧੰਨਵਾਦ ਹੈ, ਖਾਸ ਤੌਰ ਤੇ ਐਮਐਲਏ ਸਾਹਿਬ ਦਾ। ਮੇਰੀ ਤਾਂ ਸਾਹਿਬ ਇੱਕੋ ਬੇਨਤੀ ਹੈ, ਜੇ ਤੁਹਾਡੇ ਪਿੰਡ ਵਿੱਚ ਕੋਈ ਨਸ਼ਾ ਕਰਦਾ ਹੈ, ਉਹਦੇ ਬਾਰੇ ਸਾਨੂੰ ਦੱਸੋ, ਅਸੀਂ ਉਹਨੂੰ ਲਿਜਾ ਕੇ ਨਸ਼ੇ ਛੁਡਾਊ ਕੇਂਦਰ ਵਿੱਚ ਦਾਖਲ ਕਰਾਈਏ। ਜੇ ਕੋਈ ਨਸ਼ਾ ਵੇਚਦਾ ਹੈ, ਉਹਦੇ ਲਈ ਸਾਨੂੰ ਦੱਸੋ, ਉਹਨੂੰ ਅਸੀਂ ਫੜ ਕੇ।
ਅ, ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਅ, ਪਿੰਡ ਪੱਟੀ ਵਿਖੇ, ਮੈਂ ਹਲਕਾ ਵਿਧਾਇਕ ਡਾਕਟਰ ਇਸ਼ਾਂਕ ਕੁਮਾਰ ਤੇ ਮੇਰੇ ਨਾਲ ਸਰਪੰਚ ਅ, ਸ਼ਿੰਦਰਪਾਲ ਕੋਚ ਜੀ ਤੇ ਸਾਰੇ ਪਤਵੰਤੇ ਸੱਜਣ, ਅਸੀਂ ਅੱਜ ਇੱਕ ਇੱਥੇ ਜੋ ਗਲੀ ਹੈ, ਚੌਵੀ ਫੁੱਟ ਚੌੜੀ ਗਲੀ ਹੈ, ਉਹਦਾ ਉਦਘਾਟਨ ਕੀਤਾ ਤੇ ਅ, ਜਿਸ ਦੀ ਲਾਗਤ ਤਕਰੀਬਨ ਦਸ ਲੱਖ ਰੁਪਏ ਦਾ ਖਰਚਾ ਹੈ ਤੇ ਉਸ ਦਾ ਜੋ ਬਾਕੀ ਅ, ਹਿੱਸਾ ਹੈ, ਉਹ ਵੀ ਬਹੁਤ ਜਲਦੀ ਬਣਾ ਦਿੱਤਾ ਜਾਏਗਾ, ਸਾਰੇ ਪਿੰਡ ਵਾਸੀਆਂ ਨੂੰ ਆਸ਼ਵਾਸਨ ਦਿੱਤਾ ਗਿਆ ਤੇ ਹੋਰ ਵੀ ਵੱਖ-ਵੱਖ ਵਿਕਾਸ ਕਾਰਜਾਂ ਬਾਰੇ ਗੱਲ ਕੀਤੀ ਗਈ ਹੈ। ਤੇ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਂਸਦ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ, ਜਿਨ੍ਹਾਂ ਦੀ ਰਹਿਨੁਮਾਈ ਹੇਠ, ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਜੋ ਹੈ ਅ, ਪੂਰੇ ਹਲਕੇ ਦੇ ਵਿੱਚ ਬਹੁਤ ਹੀ ਜੋਰਾਂ ਸ਼ੋਰਾਂ ਨਾਲ ਵਿਕਾਸ ਦੇ ਕੰਮ ਚੱਲ ਰਹੇ ਨੇ। ਤੇ ਅ, ਸਰਕਾਰ ਵੱਲੋਂ ਪਿੰਡ ਪੱਟੀ ਦੇ ਵਿੱਚ ਜੋ ਹੈ ਛੱਬੀ ਲੱਖ ਰੁਪਇਆ ਜੋ ਸਟੇਡੀਅਮ ਵਾਸਤੇ, ਗਰਾਊਂਡ ਵਾਸਤੇ ਵੀ ਆਇਆ ਤੇ ਜਿਹੜੇ ਅ, ਸਰਪੰਚ ਸਾਹਿਬ ਨੇ ਡਿਮਾਂਡਸ ਦੱਸੀਆਂ ਨੇ, ਜਿਹੜੇ ਪਿੰਡ ਦੇ ਹੋਰ ਕੰਮ ਹੋਣ ਵਾਲੇ, ਉਹ ਵੀ ਬਹੁਤ ਜਲਦੀ ਆਸ਼ਵਾਸਨ ਦਿਲਾ ਦਿੱਤਾ ਗਿਆ ਹੈ ਕਿ ਕੰਮ ਜ਼ਰੂਰ ਜੋਰਾਂ ਸ਼ੋਰਾਂ ਦੇ ਨਾਲ ਕੀਤੇ ਜਾਣਗੇ। ਬਹੁਤ ਬਹੁਤ ਧੰਨਵਾਦ, thank you.